ਲੈਂਡ ਮਾਫੀਆ ਨੂੰ ਲੈ ਕੇ ਵੀ ਗੱਲਬਾਤ ਹੋਈ ਤੇ ਨਾਲ ਇੱਕ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਬੜਾ ਝੁੱਕ ਕੇ ਪ੍ਰਧਾਨ ਮੰਤਰੀ ਉਹਨਾਂ ਨੂੰ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਝੁਕਣ ਨੂੰ ਲੈ ਕੇ ਬੜੀ ਕੰਟਰੋਵਰਸੀ ਕ੍ਰੀਏਟ ਹੋਈ, ਤਾਂ ਅੱਜ ਆਖਿਰਕਾਰ ਮੁੱਖ ਮੰਤਰੀ ਸਾਹਿਬ ਬੋਲੇ ਨੇ ਉਹਦੇ ਉੱਪਰ।
ਕਿੰਨਾ ਕਿਸ ਤਰ੍ਹਾਂ ਝੁਕ ਝੁਕ ਕੇ ਸਲਾਮ ਕਰ ਰਿਹਾ ਹੈ। ਇੱਥੇ ਤਾਂ ਗੱਲਾਂ ਕਰਦੇ ਆ ਕਿ ਪਾਣੀ ਨਹੀਂ ਲੈਣ ਦੇਣਾ, ਅਸੀਂ ਕੇਂਦਰ ਦੇ ਖਿਲਾਫ ਹੈ। ਪਰ ਅੱਜ ਮੁੱਖ ਮੰਤਰੀ ਨੇ ਆਪਣੇ ਜੋ ਦਿਲ ਦੀਆਂ ਗੱਲਾਂ ਕਹਿ ਦਿੱਤੀ ਗੱਲ, ਕਹਿੰਦੇ ਜਿਹੜੇ ਮੈਨੂੰ ਕਹਿੰਦੇ ਆ, ਖਾਸ ਤੌਰ ਤੇ ਉਹਨਾਂ akalidal ਦੀ ਲੀਡਰਸ਼ਿਪ ਤੇ ਤਗੜਾ ਬਿਆਨ ਕੀਤਾ। ਤੇ ਮੈਨੂੰ ਇਹ ਗੱਲ ਕਹਿੰਦੇ ਆ ਨਾ ਕਿ ਮੈਂ ਝੁੱਕ ਕੇ ਹੱਥ ਮਿਲਾਇਆ, ਉਹ ਆਪਣਾ ਜਵਾਬ ਦੇ ਦੇਣ। ਮੈਂ ਕੋਈ ਜਾਤੀ ਤੌਰ ਤੇ ਨਾ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ ਮੀਟਿੰਗ ਜਾ ਕੇ, ਕਹਿੰਦੇ ਮੀਟਿੰਗ ਉੱਥੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਹੈ।
60% ਪੰਜਾਬ ਕੋਲੇ ਹੈ, 40% ਹਰਿਆਣਾ ਤੇ ਰਾਜਸਥਾਨ, ਯਾਨੀ ਕਿ 20-20% ਉਹਨਾਂ ਦੇ ਹਿੱਸੇ ਆਉਂਦਾ। ਤਾਂ ਅਜਿਹੇ ਦੇ ਵਿੱਚ ਇੱਕ ਵਾਰੀ ਫਿਰ ਉਹਨਾਂ ਨੇ ਇਹੋ ਗੱਲ ਕਹੀ ਹੈ, ਕਹਿੰਦੇ ਕਿ ਅਸੀਂ ਭਰਤੀਆਂ ਕਰਾਂਗੇ BBMB ਦੇ ਵਿੱਚ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁੱਦੇ ਨੂੰ ਲੈ ਕੇ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਕਿ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ, ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਕਹਿੰਦੇ ਪੰਜਾਬ ਦਾ ਪਾਣੀ ਹੈ, ਮੁੱਖ ਮੰਤਰੀ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਆ।
ਮੁੱਖ ਮੰਤਰੀ ਉਹਨਾਂ ਦੇ ਸਖਤ ਨਿਰਦੇਸ਼ ਨੇ। ਤਾਂ ਅਜਿਹੇ ਦੇ ਵਿੱਚ ਹੁਣ ਇੱਕ ਫਾਜ਼ਿਲਕਾ ਦੇ ਐਸਐਸਪੀ ਨੇ, ਉਹ ਵੀ ਸਸਪੈਂਡ ਹੋਏ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ। ਵਿਜੀਲੈਂਸ ਨੇ ਰੇਡ ਕੀਤੀ ਸੀ। ਇੱਕ ਨਵੀਂ ਕਮੇਟੀ ਬਣ ਚੁੱਕੀ ਹੈ, ਨਵੇਂ ਪ੍ਰਧਾਨ ਬਣ ਚੁੱਕੇ ਨੇ ਉੱਥੋਂ ਦੇ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਇਸ ਨੂੰ ਦੇਖਿਆ ਜਾਵੇ? ਕਿਉਂਕਿ ਐਸਜੀਪੀਸੀ ਤੋਂ ਵੱਖ ਹੋ ਕੇ ਜਿਸ ਤਰ੍ਹਾਂ ਚੋਣਾਂ ਹੋਈਆਂ, ਜਿਸ ਤਰ੍ਹਾਂ ਦਾ ਵਰਤਾਰਾ ਵਰਤਿਆ ਸਾਰਾ ਕੁਝ, ਤੇ ਝੀਂਡਾ ਸਾਹਿਬ ਦੁਬਾਰਾ ਕੁਰਸੀ ਤੇ ਬੈਠੇ ਨੇ।
ਝੀਂਡਾ ਸਾਹਿਬ ਤੇ ਉਹਨਾਂ ਦੇ ਸਾਥੀ ਇੱਕ ਦਿਨ ਪਹਿਲਾਂ ਜਾ ਕੇ ਦਰਬਾਰ ਸਾਹਿਬ ਨਤਮਸਤਕ ਹੋਏ ਹੈ ਔਰ ਅਰਦਾਸ ਕੀਤੀ ਹੈ, ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਜ਼ਿੰਮੇਵਾਰੀ ਜਿਹੜੀ ਹੈਗੀ ਹੈ ਪੂਰੀ ਤਨਦੇਹੀ ਨਾਲ, ਇਮਾਨਦਾਰੀ ਦੇ ਨਾਲ ਨਿਭਾ ਸਕਣ।
ਤੇ ਉਹਨਾਂ ਦੇ ਬੇਟੇ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਦਾ ਵਿਵਹਾਰ ਮੇਰੇ ਪਿਤਾ ਦੇ ਨਾਲ ਹੋਇਆ ਤੇ ਉਸ ਤੋਂ ਬਾਅਦ ਉਹ ਲਾਪਤਾ ਹੋ ਗਏ, ਤਾਂ ਹੁਣ ਅੱਗੇ ਕਾਰਵਾਈ ਹੋਏਗੀ।
ਉਸ ਪਰਿਵਾਰ ਵੱਲੋਂ ਜੇ ਹੁਣ ਅਦਾਲਤ ਦਾ ਬੂਹਾ ਖੜਕਾਇਆ ਗਿਆ ਤਾਂ ਉਮੀਦ ਕੀਤੀ ਜਾ ਸਕਦੀ ਹੈ ਕੋਈ ਨਿਆਂ ਤੇ ਇਨਸਾਫ ਸਾਹਮਣੇ ਆਏਗਾ, ਕਿਉਂਕਿ ਗੁਰਦੇਵ ਸਿੰਘ ਕੌਂਕੇ ਮਾਲਵੇ 'ਚ ਤਾਂ ਆਪਣਾ ਇੱਕ ਕੱਦ ਰੁਤਬਾ ਰੱਖਦੇ ਸੀ।
ਐਸਜੀਪੀਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਘੱਲੂਘਾਰੇ ਦੇ ਸਬੰਧ ਦੇ ਵਿੱਚ ਸਮਾਗਮ ਨੇ ਜਿਹੜੇ ਉਹ ਸ੍ਰੀ ਦਰਬਾਰ ਸਾਹਿਬ ਉਲੀਕੇ ਜਾ ਰਹੇ ਨੇ ਤੇ ਜਿੱਥੇ ਸੰਗਤਾਂ ਨੂੰ ਵੀ ਵੱਡੇ ਪੱਧਰ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਜਿਹੜਾ ਹੈਗਾ ਖੂਨ ਵਹਿਆ, ਉਹ ਸਾਰੇ ਮਾਮਲਿਆਂ ਨੂੰ ਲੈ ਕੇ ਉਹਦੇ ਦਿਵਸ ਦੇ ਤੌਰ ਤੇ ਜਿਹੜਾ ਉਹਦੀ ਯਾਦ ਦੇ ਤੌਰ ਤੇ ਜਿਹੜਾ ਦਿਨ ਮਨਾਇਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ। ਮੈਂ ਹਾਂ ਪ੍ਰਭ ਸਿੱਧੂ, ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਕਰਦੇ ਹਾਂ, ਬਹੁਤ-ਬਹੁਤ ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਹੈ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਤੋਂ ਕਰਾਂਗੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਸ਼ਾਹੀ ਸ਼ਹਿਰ ਪਟਿਆਲਾ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਇੱਕ ਪਾਸੇ ਹੈ ਜਿਹੜਾ ਉਹ ਸਿਆਸਤ ਦੇ ਲਹਿਜੇ ਨਾਲ ਦੇਖੀਏ ਤਾਂ ਕਾਫੀ ਜਵਾਬ ਦਿੱਤੇ ਨੇ ਵਿਰੋਧੀਆਂ ਨੂੰ, ਜਿਸ ਦੇ ਵਿੱਚ ਲੈਂਡ ਮਾਫੀਆ ਨੂੰ ਲੈ ਕੇ ਵੀ ਗੱਲਬਾਤ ਹੋਈ ਤੇ ਨਾਲ ਇੱਕ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਬੜਾ ਝੁਕ ਕੇ ਪ੍ਰਧਾਨ ਮੰਤਰੀ ਉਹਨਾਂ ਨੂੰ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹ ਝੁਕਣ ਨੂੰ ਲੈ ਕੇ ਬੜੀ ਕੰਟਰੋਵਰਸੀ ਕ੍ਰੀਏਟ ਹੋਈ, ਤਾਂ ਅੱਜ ਆਖਿਰਕਾਰ ਮੁੱਖ ਮੰਤਰੀ ਸਾਹਿਬ ਬੋਲੇ ਨੇ ਉਹਦੇ ਉੱਪਰ, ਕੀ ਕਹਿਣਾ ਚਾਹੋਗੇ?
ਬਿਲਕੁਲ ਭਰਾ, ਪਟਿਆਲਾ ਸ਼ਾਹੀ ਸ਼ਹਿਰ ਹੈ। ਆਪਾਂ ਜਾਣਦੇ ਹਾਂ ਪੰਜਾਬ ਜੋ ਚੰਡੀਗੜ੍ਹ ਮੁਕੰਮਲ ਰਾਜਧਾਨੀ ਨਹੀਂ ਸੀ ਤਾਂ ਪਟਿਆਲਾ ਆਪਣੇ ਆਪ 'ਚ ਪੈਪਸੂ ਦੀ ਰਾਜਧਾਨੀ ਸੀ, ਯਾਨੀ ਪਟਿਆਲਾ ਵੀ ਕਿਤੇ ਰਾਜਧਾਨੀ ਦਾ ਰੁਤਬਾ ਰੱਖਦਾ ਰਿਹਾ। ਸੋ ਉੱਥੇ ਆ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਜਿੱਦਾਂ ਕਹਿੰਦੇ ਕਿ ਦਿਲ ਦੀਆਂ ਗੱਲਾਂ ਕੀਤੀਆਂ, ਖਾਸ ਤੌਰ ਤੇ ਜਿਹੜੇ ਪੰਚਾਇਤੀ ਵਿਭਾਗ ਨਾਲ ਜੁੜੇ ਹੋਏ ਪਿੰਡਾਂ ਦੇ ਸਰਪੰਚ, ਪੰਚ, ਉਹਨਾਂ ਨੂੰ ਉਹਨਾਂ ਨੇ ਸੰਬੋਧਨ ਕੀਤਾ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਸੰਬੋਧਨ ਕਰ ਰਹੇ ਸੀ, ਉਹਨਾਂ ਨੇ ਇੱਕ ਬੜਾ ਪਿਆਰਾ ਸ਼ਬਦ ਇਸਤੇਮਾਲ ਕੀਤਾ। ਉਹ ਕਹਿੰਦੇ, ਮੈਂ ਤੁਹਾਨੂੰ ਅੰਦਰਲੀ ਗੱਲ ਦੱਸਾਂ। ਅੰਦਰਲੀ ਗੱਲ ਕਹਿੰਦੇ ਕੀ ਹੈ?
ਜੀ।
ਜਿਹੜੀ ਅਸੀਂ ਜ਼ਮੀਨ ਅਕਵਾਇਰ ਕਰ ਰਹੇ ਹਾਂ ਪੰਜਾਬ ਦੇ ਵਿਕਾਸ ਲਈ, ਉਹਦਾ ਵਿਰੋਧ ਕੌਣ ਕਰ ਰਿਹਾ? Land mafia. Land mafia ਕਹਿੰਦੇ ਇਸ ਕਰਕੇ ਵਿਰੋਧ ਕਰ ਰਿਹਾ ਹੈ ਕਿਉਂਕਿ ਪੰਜਾਬ 'ਚ ਵੱਡੀ ਪੱਧਰ ਤੇ ਇਹਨਾਂ ਨੇ ਜ਼ਮੀਨਾਂ ਹੜੱਪੀਆਂ, ਸਸਤੇ ਭਾਅ ਤੇ ਲਈਆਂ, ਕਲੋਨੀਆਂ ਬਣਾਈਆਂ। ਮੁੱਖ ਮੰਤਰੀ ਦਾ ਕਹਿਣਾ ਕਿ ਦੇਸ਼ ਦੇ ਅੰਦਰ ਪੰਜਾਬ ਪਹਿਲਾ ਸੂਬਾ ਜਿੱਥੇ ਸਭ ਤੋਂ ਵਧੇਰੇ ਪ੍ਰਾਈਵੇਟ ਕਲੋਨੀਆਂ ਹੈ। ਔਰ ਮੁੱਖ ਮੰਤਰੀ ਨੇ ਸਾਫ਼ ਗੱਲ ਕਹਿ ਦਿੱਤੀ ਕਿ ਭਵਿੱਖ 'ਚ ਲੈਂਡ ਮਾਫੀਆ ਪੰਜਾਬ 'ਚ ਕਲੋਨੀਆਂ ਨਹੀਂ ਬਣਾ ਸਕੇਗਾ। ਕਹਿੰਦੇ ਕਲੋਨੀਆਂ ਨਾਲ ਜੁੜੇ ਹੋਏ ਕੌਣ ਸੀ? ਇਹਨਾਂ ਨਾਲ ਅਫਸਰਸ਼ਾਹੀ। ਅਫਸਰਸ਼ਾਹੀ ਜਦੋਂ ਕਿਤੇ ਕਿਤੇ ਪਤਾ ਲੱਗਦਾ ਸੀ ਕਿ ਇਹ ਜ਼ਮੀਨ ਅਕਵਾਇਰ ਹੋਣੀ ਹੈ ਜਾਂ ਉੱਧਰ ਦੀ ਸੜਕ ਨਿਕਲਣੀ ਹੈ ਜਾਂ ਕੇਂਦਰ ਦਾ ਕੋਈ ਪ੍ਰੋਜੈਕਟ ਹੋਣਾ ਹੈ, ਤੇ ਪਹਿਲਾਂ ਹੀ ਗੱਲ ਫੈਲਾ ਦਿੰਦੇ ਸੀ ਤੇ ਜ਼ਮੀਨਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਚਹੇਤੇ ਲੈ ਲੈਂਦੇ ਸੀ, ਰਾਜਸੀ ਆਗੂ ਲੈ ਲੈਂਦੇ ਸੀ, ਲੈਂਡ ਮਾਫੀਆ ਖਰੀਦ ਲੈਂਦਾ ਸੀ। ਕਹਿੰਦੇ ਜਿਹੜੀ ਲੱਖਾਂ 'ਚ ਜ਼ਮੀਨ ਏਕੜ ਲੈਂਦੇ ਸੀ ਤੇ ਕਰੋੜਾਂ ਦੇ ਭਾਅ ਨਾਲ 3-4 ਕਰੋੜ ਨੂੰ ਏਕੜ ਦੇ ਹਿਸਾਬ ਨਾਲ ਜਿਹੜਾ ਵੇਚਦੇ ਰਹੇ। ਇੱਦਾਂ ਕਹਿੰਦਾ ਇਹਨਾਂ ਨੇ ਲੁੱਟਿਆ, ਕਲੋਨੀਆਂ ਬਣਾਈਆਂ, ਨਾ ਉਹਨਾਂ ਸੜਕਾਂ ਪ੍ਰੋਪਰ ਜਾਂਦੀਆਂ, ਨਾ ਸੀਵਰੇਜ ਦਾ ਸਿਸਟਮ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਤੱਥਾਂ ਨਾਲ ਇਹ ਗੱਲ ਕੀਤੀ ਹੈ। ਕਹਿੰਦੇ ਕਿ 1992 ਤੋਂ ਲੈ ਕੇ ਹੁਣ ਤੱਕ ਇੱਕ ਵੀ ਜਿਹੜੀ ਹੈਗੀ ਹੈ ਸਰਕਾਰੀ ਖੇਤਰ 'ਚ ਕੋਈ ਕਲੋਨੀ ਨਹੀਂ ਬਣੀ, ਯਾਨੀ ਸਾਰਾ ਕੁਝ ਕਹਿੰਦੇ ਪ੍ਰਾਈਵੇਟ ਹੱਥਾਂ 'ਚ ਦਿੱਤਾ ਗਿਆ।
ਜੀ।
ਫਿਰ ਉਹ ਕਹਿੰਦੇ ਨਾਂ ਲੈ ਕੇ ਕਹਿੰਦੇ ਆ, ਕਹਿੰਦੇ ਜਿੱਦਾਂ ਮਨਪ੍ਰੀਤ ਇਆਲੀ ਹੈ, ਦੂਜੇ ਕਹਿੰਦੇ ਹੋਰ ਇਦਾਂ ਦੇ ਆਗੂ ਹੈ। ਹੁਣ ਕਹਿੰਦੇ ਜਿਹੜਾ ਹੈਗਾ ਸੁਖਬੀਰ ਬਾਦਲ ਕਹਿੰਦਾ ਫਿਰਦਾ ਕਿ ਇਆਲੀ ਨੇ ਜੀ ਏਦਾਂ ਵੱਡੀ ਜਾਇਦਾਦ ਬਣਾ ਲਈ। ਕਹਿੰਦਾ ਬਣਾਉਣ ਦਾ ਮੌਕਾ ਕਿਹਨੇ ਦਿੱਤਾ? ਇਹੀ ਦੱਸਦੇ ਰਹੇ ਨਾ ਕਿ ਜ਼ਮੀਨਾਂ ਲੈ ਲਓ ਤੇ ਲੈ ਕੇ ਕਲੋਨੀਆਂ ਬਣਾ ਲਓ ਤੇ ਫੇਰ ਜਿਹੜਾ ਹੈਗਾ ਪੈਸਿਆਂ ਦੀ ਕਮਾਈ ਕਰੋ। ਹੁਣ ਕਹਿੰਦੇ ਜਿਹੜਾ ਭਵਿੱਖ ਦੇ ਵਿੱਚ ਇਦਾਂ ਲੈਂਡ ਮਾਫੀਆ ਨੂੰ ਕਲੋਨੀਆਂ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਯਾਨੀ ਕਿ ਲੁੱਟਣ ਦਾ ਕੰਮ ਖਤਮ ਹੋ ਗਿਆ। ਦੂਜਾ ਹੋਰ ਵੀ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ, ਉਹ ਹੈ ਕਿ ਪਿਛਲੇ ਦਿਨਾਂ 'ਚ ਨੀਤੀ ਆਯੋਗ ਦੀ ਮੀਟਿੰਗ ਹੋਈ ਕੌਮੀ ਪੱਧਰ ਤੇ। ਪ੍ਰਧਾਨ ਮੰਤਰੀ ਨਰਿੰਦਰ modi ਨੇ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਨਾਲ ਮੀਟਿੰਗ ਲਈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮਿਲੇ, ਦੇਖੋ ਇੱਕ ਤਾਂ ਉਹ ਕਲਾਕਾਰ ਹੈ, ਇੱਕ ਕਿੱਥੇ ਪ੍ਰਧਾਨ ਮੰਤਰੀ ਦਾ ਰੁਤਬੇ ਦੀ ਗੱਲ ਕਰ ਲਈਏ, ਜੇ ਆਪਾਂ ਉਮਰ ਦੀ ਵੀ ਗੱਲ ਕਰ ਲਈਏ ਤਾਂ ਕਿੰਨੀ ਵੱਡੀ ਉਮਰ ਦੇ ਆ ਪ੍ਰਧਾਨ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਪ੍ਰਧਾਨ ਮੰਤਰੀ ਨੂੰ ਮਿਲੇ, ਇੱਕ ਤਾਂ ਰੁਤਬੇ ਦੀ ਗੱਲ, ਉਮਰ ਦੀ ਗੱਲ, ਤਾਂ ਉਹ ਨਿਮਰਤਾ ਨਾਲ ਪ੍ਰਧਾਨ ਮੰਤਰੀ ਨੂੰ ਮਿਲੇ। ਤਾਂ ਵਿਰੋਧੀਆਂ ਨੇ ਸਵਾਲ ਚੁੱਕ ਲਿਆ ਕਿ ਦੇਖੋ ਜੀ ਕਿੰਨਾ ਕਿਸ ਤਰ੍ਹਾਂ ਝੁਕ ਝੁਕ ਕੇ ਸਲਾਮ ਕਰ ਰਿਹਾ ਹੈ, ਇੱਥੇ ਤਾਂ ਗੱਲਾਂ ਕਰਦੇ ਆ, ਕਹਿੰਦੇ ਪਾਣੀ ਨਹੀਂ ਲੈਣ ਦੇਣਾ ਅਸੀਂ, ਕੇਂਦਰ ਦੇ ਖਿਲਾਫ ਹੈ, ਹੁਣ ਕਹਿੰਦੇ ਦੇਖੋ ਕਿੱਦਾਂ ਦੀਆਂ ਮੁਲਾਕਾਤਾਂ ਕਰਦੇ ਆ। ਪਰ ਅੱਜ ਮੁੱਖ ਮੰਤਰੀ ਨੇ ਆਪਣੇ ਜੋ ਦਿਲ ਦੀਆਂ ਗੱਲਾਂ ਕਹਿ ਤੀ ਗੱਲ, ਕਹਿੰਦੇ ਜਿਹੜੇ ਮੈਨੂੰ ਕਹਿੰਦੇ ਆ, ਖਾਸ ਤੌਰ ਤੇ ਉਹਨਾਂ akalidal ਦੀ ਲੀਡਰਸ਼ਿਪ ਤੇ ਤਕੜਾ ਬਿਆਨ ਕੀਤਾ। ਉਹ ਕਹਿੰਦੇ ਇੱਕ ਪਾਰਲੀਮੈਂਟ ਦੇ ਅੰਦਰ ਜਿਹੜਾ ਹੈਗਾ ਕੈਬਨਿਟ ਦੀ ਸੀਟ ਲੈਣ ਦੇ ਲਈ ਉਹ ਕਿਸ ਕਦਰ ਜਿਹੜਾ ਵਾਜਪਾਈ ਹੋਣ, ਦੂਜੇ ਭਾਜਪਾ ਦੇ ਆਗੂ ਹੋਣ, ਕਿੱਦਾਂ ਕਹਿੰਦੇ ਡੰਡੌਤ ਬੰਦਨਾ ਕਰਦੇ ਰਹੇ ਆ, ਭੁੱਲ ਗਏ। ਕਹਿੰਦੇ ਮੈਂ ਤਾਂ ਕੁਝ ਨਹੀਂ ਲਿਆ, ਮੈਂ ਤਾਂ ਕਹਿੰਦਾ ਨਾ ਮੇਰਾ ਕਿਤੇ ਰੇਤ ਮਾਫੀਆ 'ਚ ਹਿੱਸਾ, ਨਾ ਕਿਸੇ ਢਾਬੇ 'ਚ ਹਿੱਸਾ, ਨਾ ਕਿਸੇ ਠੇਕੇ 'ਚ ਹਿੱਸਾ, ਨਾ ਕਿਤੇ ਬੱਸਾਂ 'ਚ ਹਿੱਸਾ। ਮੈਂ ਤਾਂ ਕਹਿੰਦਾ ਪੰਜਾਬੀ ਜਿਹੜੇ 3 ਕਰੋੜ ਆ ਉਹਨਾਂ ਦਾ ਠੇਕੇਦਾਰ ਆ, ਉਹਨਾਂ ਲਈ ਗੱਲ ਕਰਦਾ। ਉਹ ਕਹਿੰਦਾ ਜਿਹੜੇ ਮੈਨੂੰ ਇਹ ਗੱਲ ਕਹਿੰਦੇ ਆ ਨਾ ਕਿ ਮੈਂ ਝੁੱਕ ਕੇ ਹੱਥ ਮਿਲਾਇਆ, ਉਹ ਆਪਣਾ ਜਵਾਬ ਦੇ ਦੇਣ। ਮੈਂ ਕੋਈ ਜਾਤੀ ਤੌਰ ਤੇ ਨਹੀਂ, ਮੈਂ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ ਮੀਟਿੰਗ ਜਾ ਕੇ। ਕਹਿੰਦੇ ਮੀਟਿੰਗ ਉੱਥੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਪੈਕੇਜ ਦੀ ਗੱਲ ਕੀਤੀ ਹੈ, ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਕੀਤਾ ਤੇ ਇਹਨੂੰ ਗਲਤ ਰੰਗਤ ਪੇਸ਼ ਦੇ ਜਿਹੜੇ ਕਰ ਰਹੇ ਹੈ, ਉਹ ਕਹਿੰਦੇ ਆਪ ਦੱਸਣ ਕਿ ਆਪ ਕੀ ਕੋਈ ਖੱਟਦੇ ਰਹੇ ਆ ਤੇ ਲੈਂਦੇ ਰਹੇ ਆ ਕੇਂਦਰ ਦੀਆਂ ਸਰਕਾਰਾਂ ਕੋਲੋਂ। ਜੀ।
ਜੀ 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 ਸਿੱਧੂ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਕਿ ਪਾਣੀਆਂ ਦੀ ਗੱਲ ਕਰਨ ਦੇ ਲਈ ਮੁੱਖ ਮੰਤਰੀ ਪਹੁੰਚੇ ਸਨ, ਪਰ ਇਸ ਗੱਲ ਦੇ ਉੱਪਰ ਇੱਕ ਸਟੈਂਡ ਬੜਾ ਕਲੀਅਰ ਵਾਰ-ਵਾਰ ਸਪਸ਼ਟ ਕਰ ਰਹੇ ਨੇ। ਉਹ ਕਹਿੰਦੇ ਕਿ ਬੀਬੀਐਮਬੀ ਤੇ ਪੰਜਾਬ ਦਾ ਹੱਕ ਜ਼ਿਆਦਾ ਹੈ, 60% ਪੰਜਾਬ ਕੋਲੇ ਹੈ, 40% ਹਰਿਆਣਾ ਤੇ ਰਾਜਸਥਾਨ, ਯਾਨੀ ਕਿ 20-20% ਉਹਨਾਂ ਦੇ ਹਿੱਸੇ ਆਉਂਦਾ। ਤਾਂ ਅਜਿਹੇ ਦੇ ਵਿੱਚ ਇੱਕ ਵਾਰੀ ਫਿਰ ਉਹਨਾਂ ਨੇ ਇਹੋ ਗੱਲ ਕਹੀ ਹੈ, ਕਹਿੰਦੇ ਕਿ ਅਸੀਂ ਭਰਤੀਆਂ ਕਰਾਂਗੇ ਬੀਬੀਐਮਬੀ ਦੇ ਵਿੱਚ, ਮੈਂਬਰਸ਼ਿਪ ਆਪਦੀ ਵਧਾਵਾਂਗੇ ਤੇ ਪੰਜਾਬ ਦਾ ਜੋ ਬਣਦਾ ਹੱਕ ਹੈ ਉਹ ਦਵਾ ਕੇ ਰਵਾਂਗੇ। ਕਿਵੇਂ ਦੇਖਦੇ ਹੋ, ਪੁਨਰਗਠਨ ਦੀ ਵਕਾਲਤ ਕਰ ਰਹੇ ਨੇ ਵਾਰ-ਵਾਰ?
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁੱਦੇ ਨੂੰ ਲੈ ਕੇ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਕਿ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ, ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਕਹਿੰਦੇ ਪੰਜਾਬ ਦਾ ਪਾਣੀ ਹੈ, ਮੁੱਖ ਮੰਤਰੀ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਦੇਖੋ ਅਸੀਂ 700 ਕਿਲੋਮੀਟਰ ਤੱਕ ਲੰਮੀਆਂ ਜਿਹੜੀਆਂ ਪਾਈਪਾਂ ਵਿਛਾਈਆਂ, ਕੱਸੀਆਂ ਠੀਕ ਕੀਤੀਆਂ, ਸੂਏ ਠੀਕ ਕੀਤੇ ਆ, ਨਹਿਰਾਂ ਠੀਕ ਕੀਤੀਆਂ, ਤਦ ਪੰਜਾਬ ਦਾ ਪਾਣੀ ਇਸ ਵੇਲੇ ਜਿਹੜਾ ਨਹਿਰਾਂ ਦਾ ਜਿਹੜਾ ਹੈਗਾ ਖੇਤਾਂ ਨੂੰ ਜਾਣ ਲੱਗਿਆ ਔਰ ਅਖੀਰ ਖੇਤਾਂ ਤੱਕ, ਆਖਰੀ ਪਿੰਡ ਦੇ ਖੇਤ ਤੱਕ ਪਾਣੀ ਜਿਹੜਾ ਨਹਿਰ ਦਾ ਜਾ ਰਿਹਾ ਤੇ ਹੁਣ ਕਹਿੰਦੇ ਜਦੋਂ ਪਾਣੀ ਅਸੀਂ ਲੈਣ ਲੱਗੇ ਆਂ ਤਾਂ ਦੂਜੇ ਪਾਸੇ ਜਿਹੜਾ ਕੇਂਦਰ ਹੈ, ਹਰਿਆਣਾ ਹੈ, ਰਾਜਸਥਾਨ ਹੈ, ਸਾਡੇ ਖਿਲਾਫ ਕਹਿੰਦੇ ਇਹ ਕਿਹੜਾ ਤਰੀਕਾ ਹੋਇਆ?
ਜੀ।
ਜਿੰਨਾ ਹਿੱਸਾ, ਜਿਹਦਾ ਹਿੱਸੇ ਮੁਤਾਬਕ ਕਹਿੰਦੇ 60% ਹਿੱਸਾ ਪੰਜਾਬ ਦਾ ਹੈ ਬੋਰਡ ਦੇ ਵਿੱਚ, ਤੇ ਫਿਰ ਉਸ ਹਿਸਾਬ ਨਾਲ VOTING ਹੋਣੀ ਚਾਹੀਦੀ ਹੈ ਨਾ। ਇਹ ਕਹਿੰਦੇ ਨਵਾਂ ਫਾਰਮੂਲਾ ਕੱਢ ਲਿਆ ਇਹਨਾਂ ਨੇ ਵੀ ਹਰਿਆਣਾ, ਰਾਜਸਥਾਨ, ਕੇਂਦਰ ਰਲ ਕੇ ਇੱਕ ਪਾਸੇ ਵੋਟਾਂ ਪਾ ਦਿੰਦੇ, ਪੰਜਾਬ ਇਕੱਲਾ ਰਹਿ ਜਾਂਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਬਾਰ-ਬਾਰ ਇਹ ਗੱਲ ਸਪਸ਼ਟ ਕੀਤੀ ਹੈ ਕਿ ਦੇਖੋ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਮਾਮਲਾ ਹੈ, ਇਸ ਮੁੱਦੇ ਤੇ ਬੋਰਡ ਨੂੰ ਧੱਕਾ ਨਹੀਂ ਕਰਨ ਦਿੱਤਾ ਜਾਏਗਾ ਪੰਜਾਬ ਨਾਲ, ਔਰ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਕਿਸੇ ਹੋਰ ਸੂਬੇ ਨੂੰ ਨਹੀਂ ਜਾਣ ਦਿਆਂਗੇ। ਪੰਜਾਬ ਦਾ ਹੱਕ ਬਣਦਾ। ਕਹਿੰਦੇ ਠੀਕ ਹੈ, ਜਿਹੜਾ ਹਰਿਆਣਾ ਦਾ ਹੱਕ ਹੈ, ਹੁਣ 31 ਮਈ ਤੋਂ ਬਾਅਦ ਜਿਸ ਤਰੀਕੇ ਨਾਲ ਹਰਿਆਣਾ ਦਾ ਬਣਦਾ ਸੀ, ਅਸੀਂ ਉਹ ਪਾਣੀ ਦੇ ਰਹੇ ਹਾਂ, ਪਰ ਇਹਦਾ ਅਰਥ ਇਹ ਨਹੀਂ ਕਿ ਪੰਜਾਬ ਦੇ ਪਾਣੀਆਂ ਤੇ ਕੋਈ ਡਾਕਾ ਮਾਰੇ। ਲੰਬੇ ਸਮੇਂ ਤੋਂ ਕਹਿੰਦੇ ਅਸੀਂ ਲੜਾਈ ਲੜਦੇ ਆ ਰਹੇ ਹਾਂ, ਪਿਛਲੀਆਂ ਸਰਕਾਰਾਂ ਦੀ ਜ਼ਿਕਰ ਕਰਦੇ ਆ ਉਹ, ਕਹਿੰਦੇ ਉਹਨਾਂ ਦੀ ਗੱਲ ਛੱਡੋ, ਮਿਲੀ ਭੁਗਤ ਸੀ। ਇਸੇ ਕਰਕੇ ਹਰਿਆਣਾ ਹੁਣ ਕਹਿ ਰਿਹਾ ਕਿ ਜੀ ਪਿੱਛੇ ਤਾਂ ਇਦਾਂ ਹੋਇਆ ਨਹੀਂ, ਹੁਣ ਕਿਉਂ, ਹੁਣ ਦੀ ਸਰਕਾਰ ਕਿਉਂ ਰੌਲਾ ਪਾਉਂਦੀ ਹੈ? ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਖਾਤਰ, ਪੰਜਾਬ ਦੇ ਪਾਣੀਆਂ ਦੀ ਖਾਤਰ ਪੂਰੀ ਪਹਿਰੇਦਾਰੀ ਕਰਾਂਗੇ ਤੇ ਹਰਿਆਣੇ ਨੂੰ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਜਾਣ ਦਿਆਂਗੇ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਭ੍ਰਿਸ਼ਟਾਚਾਰ ਨੂੰ ਲੈ ਕੇ। ਸਰਕਾਰ ਕਾਫੀ ਸਖਤ ਹੈ, ਭਾਵੇਂ ਸਿਆਸੀ ਲੋਕ ਹੋਣ, ਭਾਵੇਂ ਕੋਈ ਮੁਲਾਜ਼ਮ ਹੋਵੇ, ਪਰ ਫਸ ਹਰੇਕ ਰਿਹਾ ਕਿਉਂਕਿ ਮੁੱਖ ਮੰਤਰੀ ਉਹਨਾਂ ਦੇ ਸਖਤ ਨਿਰਦੇਸ਼ ਨੇ। ਤਾਂ ਅਜਿਹੇ ਦੇ ਵਿੱਚ ਹੁਣ ਇੱਕ ਫਾਜ਼ਿਲਕਾ ਦੇ ਐਸਐਸਪੀ ਨੇ, ਉਹ ਵੀ ਸਸਪੈਂਡ ਹੋਏ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਵਿਜੀਲੈਂਸ ਨੇ ਰੇਡ ਕੀਤੀ ਸੀ। ਕਿਵੇਂ ਦੇਖਦੇ ਹੋ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਸ ਤਰ੍ਹਾਂ ਦਾ ਲਗਾਤਾਰ ਸਖਤ ਰੁਖ ਅਖਤਿਆਰ ਕੀਤਾ ਜਾ ਰਿਹਾ ਹੈ?
ਬਿਲਕੁਲ ਠੀਕ ਹੈ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਚੱਲਦਿਆਂ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਬੀਇੰਗ ਏ ਜਰਨਲਿਸਟ ਮੈਂ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਮੈਂ ਆਪਣੇ ਲੰਬੇ ਪ੍ਰੋਫੈਸ਼ਨਲ ਕੈਰੀਅਰ 'ਚ ਮੈਂ ਨਹੀਂ ਦੇਖਿਆ ਵੀ ਇਦਾਂ ਧੜਾ ਧੜ ਕਰਕੇ ਕੋਈ ਐਸਐਸਪੀ ਸਸਪੈਂਡ ਹੋ ਰਿਹਾ ਹੈ, ਕੋਈ ਹੋਰ ਸੀਨੀਅਰ ਅਧਿਕਾਰੀ ਹੋ ਰਿਹਾ ਹੈ। ਪਿਛਲੇ ਦਿਨਾਂ ਦੇਖੋ, ਫਗਵਾੜਾ ਦਾ ਇੱਕ ਪੂਰੇ ਦਾ ਪੂਰਾ ਜਿਹੜਾ ਹੈਗਾ ਸੀਏ ਦਾ ਸੈਂਟਰ ਹੀ ਜਿਹੜਾ ਹੈਗਾ ਬੰਦ ਹੋ ਗਿਆ, ਇਸ ਕਰਕੇ ਕਿਉਂਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਉਹ ਫੜੇ ਗਏ ਸੀ। ਐਸਐਸਪੀ ਬਰਾੜ ਦੀ ਗੱਲ ਜਿਹੜੀ ਡਿਟੇਲ ਤਾਂ ਜਦੋਂ ਪੁਲਿਸ ਜਾਂ ਇਨਫੋਰਮੇਸ਼ਨ ਸਾਹਮਣੇ ਆਏਗੀ ਤਾਂ ਮੁਤਾਬਕ ਪਤਾ ਲੱਗੇਗਾ, ਪਰ ਇੱਕ ਐਸਐਸਪੀ ਦਾ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਸਸਪੈਂਡ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਕਿੰਨੇ ਕੁ ਸੂਬੇ ਦੇ ਜ਼ਿਲ੍ਹੇ ਆ, ਜ਼ਿਲ੍ਹੇ ਦਾ ਮਾਲਕ ਹੁੰਦਾ ਐਸਐਸਪੀ। ਜੇ ਐਸਐਸਪੀ ਭ੍ਰਿਸ਼ਟਾਚਾਰ 'ਚ ਫੜਿਆ ਜਾਏ ਤਾਂ ਅੰਦਾਜ਼ਾ ਲਗਾਓ ਕਿ ਉਸ ਪੁਲਿਸ ਦਾ ਹੇਠਲੀ ਪੱਧਰ ਤੇ ਕਿਹੋ ਜਿਹਾ ਹਸ਼ਰ ਹੋਏਗਾ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਦੇਖੋ, ਮੈਂ ਤਾਂ 1 ਰੁਪਈਏ ਦਾ ਕਿਸੇ ਦਾ ਲੈਣ ਦੇਣ ਦਾ ਦਾਅਵੇਦਾਰ ਨਹੀਂ ਹੈ, ਚਾਹੇ ਨੌਕਰੀਆਂ ਦੀ ਗੱਲ ਕਰ ਲਓ, ਦੂਜੇ ਮਾਮਲਿਆਂ ਦੀ ਗੱਲ ਕਰ ਲਓ, ਮੈਂ ਤਾਂ ਭ੍ਰਿਸ਼ਟਾਚਾਰ ਦੇ ਮੁੱਢੋਂ ਹੀ ਖਿਲਾਫ ਹਾਂ। ਪਿਛਲੀਆਂ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਰਹੀਆਂ, ਜ਼ੀਰੋ ਟੋਲਰੈਂਸ।
ਜ਼ੀਰੋ ਟੋਲਰੈਂਸ ਦੀ ਵਜ੍ਹਾ ਹੀ ਹੈਗੀ ਹੈ ਕਿ ਜ਼ਿਲ੍ਹੇ ਦਾ ਐਸਐਸਪੀ ਜਿਹੜਾ ਇਸ ਵੇਲੇ ਉਹ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਮੁਅੱਤਲ ਹੋ ਗਿਆ ਜੀ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਚੋਣ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਮੈਦਾਨ 'ਚ ਨੇ, ਤਾਂ ਅਜਿਹੇ ਦੇ ਵਿੱਚ akalidal ਪੂਰੀ ਤਰ੍ਹਾਂ ਨਾਲ ਮੈਦਾਨ ਦੇ ਵਿੱਚ ਨਿੱਤਰਿਆ ਹੋਇਆ। ਹਾਲਾਂਕਿ ਇਸ ਚੀਜ਼ ਦਾ ਵੀ ਪ੍ਰਭਾਵ ਉੱਥੇ ਪੈ ਸਕਦਾ ਹੈ ਕਿ ਜਿਸ ਤਰ੍ਹਾਂ ਦੇ ਸਬੰਧ ਇਆਲੀ ਹੁਣਾਂ ਦੇ ਨਾਲ ਸੁਖਬੀਰ ਬਾਦਲ ਦੇ ਨੇ, ਉਹ ਸਮਾਂ ਦੱਸੇਗਾ। ਪਰ ਅੱਜ ਲੁਧਿਆਣਾ ਪਹੁੰਚੇ ਹੋਏ ਸੀ ਸੁਖਬੀਰ ਬਾਦਲ, ਜਿੱਥੇ ਉਹਨਾਂ ਨੇ ਵਿਰੋਧੀਆਂ ਦੇ ਉੱਪਰ ਵੀ ਤੰਜ ਕੱਸੇ ਤੇ ਨਾਲ-ਨਾਲ ਅੱਜ ਉਹਨਾਂ ਦੇ ਵੱਲੋਂ ਗਲਾਡਾ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਕਿਸਾਨਾਂ ਦੇ ਹੱਕ ਵਿੱਚ ਵੀ ਆਵਾਜ਼ ਬੁਲੰਦ ਕੀਤੀ ਗਈ ਹੈ। ਕਿਵੇਂ ਦੇਖਦੇ ਹੋ, akalidal ਇਹ ਜਿਹੜੀ ਇਲੈਕਸ਼ਨ ਹੈ ਇਸ ਨੂੰ ਸਰਵਾਈਵ ਕਰ ਪਾਏਗਾ? ਕਿਸ ਤਰ੍ਹਾਂ ਦਾ ਸਮਾਂ ਆਉਣ ਵਾਲਾ akalidal ਦਾ ਹੋ ਸਕਦਾ ਹੈ?
ਦੇਖੋ, ਇਹ ਤਾਂ ਜਦੋਂ 19 ਜੂਨ ਨੂੰ ਵੋਟਾਂ ਪੈਣਗੀਆਂ, ਲੁਧਿਆਣਾ ਕੇਂਦਰੀ ਸੀਟ ਨਾਲ ਜਿਹੜੇ ਸੰਬੰਧਿਤ ਲੋਕ ਹੈ ਉਹ ਹੀ ਫਤਵਾ ਦੇਣਗੇ ਕਿ akalidal ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ। ਪਰ ਇੱਕ ਗੱਲ ਬੜੀ ਸਾਫ਼ ਹੈ ਕਿ ਸੁਖਬੀਰ ਬਾਦਲ ਜਿਹੜਾ ਜਿਸ ਤਰ੍ਹਾਂ ਦੇ ਸੰਕਟ ਚੋਂ ਆਪਣੀ ਲੀਡਰਸ਼ਿਪ ਚੋਂ ਨਿਕਲ ਕੇ ਆਇਆ ਬਾਹਰ, ਉਹਦੇ ਲਈ ਪਹਿਲਾ ਇਮਤਿਹਾਨ ਹੈ। ਬਾਕੀ ਪਾਰਟੀਆਂ ਲਈ ਵੀ ਚਲੋ ਇਮਤਿਹਾਨ ਹੋਏਗਾ, ਪਰ ਸੁਖਬੀਰ ਬਾਦਲ ਇੱਕ ਵੱਖਰੀ ਕਿਸਮ ਦਾ ਇਮਤਿਹਾਨ ਹੈ। ਮੈਂ ਕਹਾਂਗਾ ਕਿ ਦੂਹਰਾ ਇਮਤਿਹਾਨ ਹੈ ਸੁਖਬੀਰ ਬਾਦਲ ਲਈ, ਬਲਕਿ ਦੂਹਰਾ ਵੀ ਮੇਰੇ ਕੋਲੋਂ ਘੱਟ ਗਿਆ, ਤੀਹਰਾ ਇਮਤਿਹਾਨ ਹੈ। ਤੀਹਰਾ ਇਮਤਿਹਾਨ, ਦੇਖੋ, ਮੈਂ ਗੱਲ ਨਹੀਂ ਕਰ ਰਿਹਾ ਕਿ ਵੀ ਉਹ ਸੀਟ ਜਿੱਤਣ ਜਾਂ ਨਾ ਜਿੱਤਣ ਦੀ। ਇਮਤਿਹਾਨ ਕਿਵੇਂ ਹੈ ਕਿ akalidal ਦੇ ਅੰਦਰ ਵੱਡੀ ਪੱਧਰ ਤੇ ਜਿਹੜਾ ਹੈਗਾ ਮਤਭੇਦ ਖੜੇ ਹੋਏ ਆ। ਇੱਕ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਬਣਾਈ ਗਈ ਪੰਜ ਮੈਂਬਰੀ ਕਮੇਟੀ ਹੈ, ਉਹਦੀ ਭਰਤੀ ਹੋ ਰਹੀ ਹੈ। ਹੁਣ ਮਨਪ੍ਰੀਤ ਸਿੰਘ ਇਆਲੀ ਦਾ ਤੁਸੀਂ ਜ਼ਿਕਰ ਕਰ ਰਹੇ ਸੀ। ਮਨਪ੍ਰੀਤ ਇਆਲੀ akalidal ਦਾ ਵਿਧਾਇਕ ਵੀ ਹੈ, ਜਿੱਥੇ ਚੋਣ ਹੋ ਰਹੀ ਹੈ ਉਹ ਜ਼ਿਲ੍ਹੇ ਨਾਲ ਸੰਬੰਧਿਤ ਵੀ ਹੈ, ਉਹਦਾ ਇੱਕ ਆਪਣਾ ਅਸਰ ਰਸੂਖ ਹੈ। ਉਹਦੇ ਖਿਲਾਫ ਵੀ ਉੱਥੇ ਜਾ ਕੇ ਸੁਖਬੀਰ ਬਾਦਲ ਲਗਾਤਾਰ ਬਿਆਨਬਾਜ਼ੀ ਕਰਦੇ ਆ, ਉਹਨਾਂ ਨੂੰ ਗੱਦਾਰ ਕਹਿੰਦੇ ਆ, ਵਿਰੋਧੀ ਕਹਿੰਦੇ ਆ, ਕਹਿੰਦੇ ਉਹਨਾਂ ਨੂੰ ਵੀ ਆਪਾਂ ਮਾਤ ਦੇਣੀ ਹੈ। ਹੁਣ ਇੱਕ ਲੜਾਈ ਤਾਂ ਲੜ ਰਿਹਾ ਹੈ ਸੁਖਬੀਰ ਬਾਦਲ akalidal ਦੇ ਅੰਦਰ ਆਪਣੀ ਲੀਡਰਸ਼ਿਪ ਨੂੰ ਕਾਇਮ ਕਰਨ ਲਈ। ਵੱਡੀ ਗੱਲ ਹੈ, ਕਿਸੇ ਲੀਡਰ ਲਈ ਇਹ ਸਭ ਤੋਂ ਔਖੀ ਲੜਾਈ ਹੁੰਦੀ ਹੈ ਜਦੋਂ ਅੰਦਰ ਲੜਾਈ ਲੜੀ ਜਾਂਦੀ ਹੈ। ਦੂਜੀ ਲੜਾਈ ਲੜ ਰਿਹਾ ਉਹ ਆਪਣੀ ਪਾਰਟੀ ਦਾ ਰੁਤਬਾ ਬਣਾਉਣ ਦੇ ਲਈ। ਆਉਣ ਵਾਲੇ ਦਿਨਾਂ 'ਚ ਅਕਸਰ ਅਸੀਂ ਜਿਹੜੇ ਹੈਗੇ ਮੀਡੀਆ ਵਾਲੇ ਦੋਸਤ ਮਿੱਤਰ ਇਹ ਚਰਚਾ ਕਰਦੇ ਰਹਿੰਦੇ ਹਾਂ ਕਿ ਭਾਜਪਾ ਨਾਲ ਸਾਂਝ ਹੋ ਸਕਦੀ ਹੈ। ਹਾਲਾਂਕਿ ਭਾਜਪਾ ਵਾਲੇ ਸਿੱਧੇ ਤੌਰ ਤੇ ਇਹਦੇ ਤੇ ਕੋਈ ਕਮੈਂਟ ਨਹੀਂ ਕਰਦੇ, ਪਰ ਆ ਰਹੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਜਿਹੜੀ 27 'ਚ ਹੋਣੀ ਹੈ, ਜੇ ਆਪਾਂ ਭਾਜਪਾ ਦੇ ਜਿਹੜੇ ਮੌਜੂਦਾ ਪ੍ਰਧਾਨ suniljakhar ਉਹਨਾਂ ਦੀ ਗੱਲ ਕਰ ਲਈਏ ਉਹਦਾ ਮੇਰਾ ਖਿਆਲ ਕਈ ਮੌਕਿਆਂ ਤੇ ਗੱਲ ਕਹਿ ਚੁੱਕਿਆ ਹੈ, ਜੇ ਪੰਜਾਬ 'ਚ ਸੱਤਾ 'ਚ ਆਉਣਾ ਹੈ ਭਾਜਪਾ ਨੇ ਤਾਂ akalidal ਤੇ ਭਾਜਪਾ ਇਹਦਾ ਗੱਠਜੋੜ ਹੀ ਹੈ ਜਿਹੜਾ ਪੰਜਾਬ 'ਚ ਉਹਨਾਂ ਨੂੰ ਸੱਤਾ 'ਚ ਲਿਆ ਸਕਦਾ ਹੈ।
ਜੀ,
ਸੋ ਜੇ ਭਾਜਪਾ ਨਾਲ ਗੱਠਜੋੜ ਵੀ ਹੋਏਗਾ ਤਾਂ ਇਹ ਜਿਹੜੀ ਸੀਟ ਹੈ ਦੇਖੋ ਤੇ ਭਾਜਪਾ ਦਾ ਉਮੀਦਵਾਰ ਵੀ ਆਏਗਾ ਮੈਦਾਨ 'ਚ, akalidal ਦਾ ਉਮੀਦਵਾਰ ਵੀ ਹੈ। ਜੇ ਤਾਂ akalidal ਭਾਜਪਾ ਨਾਲ ਉੱਪਰ ਸੀਟਾਂ ਨੰਬਰ ਜਿਹੜਾ ਵੋਟਾਂ ਲੈ ਜਾਂਦਾ ਹੈ ਤਾਂ ਫਿਰ ਤਾਂ ਮੰਨਿਆ ਜਾਏਗਾ ਕਿ ਭਾਜਪਾ ਨਾਲੋਂ ਅੱਜ ਦੀ ਤਰੀਕ 'ਚ ਵੀ akalidal ਦਾ ਹੱਥ ਉੱਪਰ ਹੈ। ਜੇ ਕਿਤੇ ਭਾਜਪਾ ਵਧੇਰੇ ਵੋਟਾਂ ਲੈ ਗਈ ਉਹ ਸੀਟ ਦੇ ਲਈ, ਤਾਂ akalidal ਜਦੋਂ ਸਮਝੌਤਾ ਕਰੇਗਾ ਤਾਂ ਉਹਦੇ ਲਈ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕੋਈ ਕਿਹਾ ਜਾ ਸਕਦਾ ਕਿ ਪੰਜਾਬ ਦੇ ਲੋਕਾਂ ਦਾ ਤੁਹਾਨੂੰ ਭਰਵਾਂ ਹੁੰਗਾਰਾ ਨਹੀਂ ਮਿਲੇਗਾ। ਸੋ 27 ਨੂੰ ਲੈ ਕੇ ਲੜਾਈ, ਪਾਰਟੀ ਦੇ ਅੰਦਰ ਲੜਾਈ, ਔਰ ਦੂਜਾ ਜਿਹੜੀ ਮੌਜੂਦਾ ਸੀਟ ਹੈ ਉਹਦੇ ਤੇ ਜਿੱਤ ਹਾਰ ਦਾ ਫੈਸਲਾ, ਉਹ ਤਾਂ ਲੜਾਈ ਹੈ ਹੀ ਹੈ। ਪਰ ਇਹ ਗੱਲ ਜ਼ਰੂਰ ਹੈ, ਸੁਖਬੀਰ ਬਾਦਲ ਨੇ ਉੱਥੇ ਜਿਹੜੀ ਗਵਰਨਮੈਂਟ ਜਿਹੜੀ ਜ਼ਮੀਨ ਅਕਵਾਇਰ ਕਰ ਰਹੀ ਹੈ ਕਾਫੀ ਵੱਡੀ ਗਿਣਤੀ 'ਚ ਏਕੜਾਂ ਦੇ ਵਿੱਚ ਜਿਹੜੀ ਹੈਗੀ ਹੈ, ਉਹਦੇ ਖਿਲਾਫ ਜਿਹੜਾ ਲੋਕਾਂ ਦਾ ਰੋਸ ਹੈ, ਕਿਸਾਨਾਂ ਦਾ ਰੋਸ ਹੈ, ਉਸ ਨੂੰ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਵੀ ਉਹਨਾਂ ਨੇ ਧਰਨਾ ਦਿੱਤਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ। ਦੂਜੇ ਪਾਸੇ ਇਸੇ ਦੇ ਜਵਾਬ 'ਚ ਆਪਾਂ ਜਿਹਦਾ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਲੈਂਡ ਮਾਫੀਆ ਵਿਰੋਧ ਕਰ ਰਿਹਾ ਹੈ। ਅਸੀਂ ਜੋ ਸਰਕਾਰੀ ਜ਼ਮੀਨ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਪ੍ਰੋਪਰ ਢੰਗ ਨਾਲ ਡਿਵੈਲਪ ਕਰਾਂਗੇ, ਜਿਸ ਦੀ ਮਰਜ਼ੀ ਆ ਉਹ ਜ਼ਮੀਨ ਸਰਕਾਰ ਨੂੰ ਦੇਵੇ, ਜਿਹਦੀ ਮਰਜ਼ੀ ਆ ਜ਼ਮੀਨ ਨਾ ਦੇਵੇ, ਅਸੀਂ ਡਿਵੈਲਪ ਕਰਾਂਗੇ। ਡਿਵੈਲਪ ਕਰਨ ਤੋਂ ਬਾਅਦ ਜੇ ਕੋਈ ਆਪਣਾ ਖੇਤ ਰੱਖਣਾ ਚਾਹੇਗਾ, ਖੇਤ ਵੀ ਰੱਖ ਸਕਦਾ ਹੈ। ਕੋਈ ਇਸੇ ਤਰੀਕੇ ਨਾਲ ਜਿਹੜਾ ਅਫੀਸ਼ੀਅਲ ਤੌਰ ਤੇ ਕੋਈ ਆਪਣੀ ਚੀਜ਼ ਲੈਣਾ ਚਾਹੇਗਾ, ਵੇਚਣਾ ਚਾਹੇਗਾ, ਉਹ ਵੀ ਕਰ ਸਕਦਾ ਹੈ। ਪਰ ਅਸੀਂ ਡਿਵੈਲਪ ਕਰ ਰਹੇ ਹਾਂ, ਇਹਦਾ ਵਿਰੋਧ ਲੈਂਡ ਮਾਫੀਆ ਕਰ ਰਿਹਾ। ਸੋ ਸੁਖਬੀਰ ਬਾਦਲ ਨੂੰ ਸਿੱਧੇ ਤੌਰ ਤੇ ਲੈਂਡ ਮਾਫੀਆ ਦਾ ਹਮਾਇਤੀ ਕਹਿ ਰਿਹਾ, ਪਰ ਸੁਖਬੀਰ ਬਾਦਲ ਦੂਜੇ ਪਾਸੇ ਕਹਿ ਰਿਹਾ ਕਿ ਅਸੀਂ ਪੰਜਾਬ ਦੀ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਐਦਾਂ ਉਹਦੀ ਲੁੱਟ ਨਹੀਂ ਹੋਣ ਦਿਆਂਗੇ, akalidal ਲੜਾਈ ਲੜੇਗਾ। ਅੱਜ ਵੱਡੀ ਪੱਧਰ ਤੇ ਉਹਨਾਂ ਦਾ ਮੁੱਦਾ ਸੀ ਜਿਸ ਨੂੰ ਲੈ ਕੇ ਉਹਨਾਂ ਨੇ ਧਰਨਾ ਵੀ ਦਿੱਤਾ ਹੈ ਲੁਧਿਆਣਾ 'ਚ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਸ ਦੇ ਪ੍ਰਧਾਨ ਨੇ ਜਿਹੜੇ ਜਗਦੀਸ਼ ਝੀਂਡਾ, ਉਹ ਅੱਜ ਦਰਬਾਰ ਸਾਹਿਬ ਪਹੁੰਚੇ, ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ, ਉਹਨਾਂ ਦੇ ਨਾਲ ਕਈ ਹੋਰ ਆਗੂ ਵੀ ਸੀ। ਅਜਿਹੇ ਦੇ ਵਿੱਚ ਹੁਣ ਜਦੋਂ ਇੱਕ ਨਵੀਂ ਕਮੇਟੀ ਬਣ ਚੁੱਕੀ ਹੈ, ਨਵੇਂ ਪ੍ਰਧਾਨ ਬਣ ਚੁੱਕੇ ਨੇ ਉੱਥੋਂ ਦੇ, ਤਾਂ ਤੁਸੀਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਇਸ ਨੂੰ ਦੇਖਿਆ ਜਾਵੇ? ਕਿਉਂਕਿ ਐਸਜੀਪੀਸੀ ਤੋਂ ਵੱਖ ਹੋ ਕੇ ਜਿਸ ਤਰ੍ਹਾਂ ਚੋਣਾਂ ਹੋਈਆਂ, ਜਿਸ ਤਰ੍ਹਾਂ ਦਾ ਵਰਤਾਰਾ ਵਰਤਿਆ ਸਾਰਾ ਕੁਝ, ਤੇ ਝੀਂਡਾ ਸਾਹਿਬ ਦੁਬਾਰਾ ਕੁਰਸੀ ਤੇ ਬੈਠੇ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਪਹਿਲੀ ਗੱਲ ਤਾਂ ਹੈ ਕਿ ਝੀਂਡਾ ਸਾਹਿਬ ਨੇ ਬੜੀ ਲੰਬੀ ਲੜਾਈ ਲੜੀ ਹੈ ਹਰਿਆਣਾ ਦੇ ਅੰਦਰ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਲਈ। ਇੱਕ ਤਾਂ ਹਰਿਆਣਾ ਦੇ ਸਿੱਖਾਂ ਨੂੰ ਇਸ ਗੱਲ ਦੀ ਤਸੱਲੀ ਹੋਏਗੀ ਕਿ ਜਗਦੀਸ਼ ਸਿੰਘ ਝੀਂਡਾ ਜਦੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ, ਤਾਂ ਉਹ ਆਗੂ ਆ, ਉਹ ਨੇਤਾ ਹੈ ਜਿਹੜਾ ਟਕਸਾਲੀ ਹੈ, ਇਮਾਨਦਾਰ ਹੈ, 24-25 ਸਾਲ ਉਸ ਨੇ ਲੜਾਈ ਲੜੀ ਹੈ ਤੇ ਉਹ ਪ੍ਰਧਾਨ ਬਣਿਆ। ਤੇ ਹਰਿਆਣਾ ਦੇ ਸਿੱਖਾਂ 'ਚ ਇੱਕ ਰੋਸ ਸੀ ਇਸ ਗੱਲ ਦਾ ਲਗਾਤਾਰ ਕਿ ਪੰਜਾਬ ਵਾਲੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦੇ ਸਿੱਖਾਂ ਵੱਲ ਧਿਆਨ ਨਹੀਂ ਦੇ ਰਹੀ। ਹੁਣ ਪ੍ਰਬੰਧ ਉਹਨਾਂ ਦੇ ਆਪਣੇ ਹਿੱਸੇ ਆ ਗਿਆ, ਉਹਨਾਂ ਦੀ ਜ਼ਿੰਮੇਵਾਰੀ ਵਧ ਗਈ ਹੈ। ਇੱਕ ਚੰਗੀ ਗੱਲ ਜਿਹੜੀ ਚੰਗਾ ਸੁਨੇਹਾ ਦੇਣ ਦੇ ਲਈ ਝੀਂਡਾ ਸਾਹਿਬ ਤੇ ਉਹਨਾਂ ਦੇ ਸਾਥੀ ਇੱਕ ਦਿਨ ਪਹਿਲਾਂ ਜਾ ਕੇ ਦਰਬਾਰ ਸਾਹਿਬ ਨਤਮਸਤਕ ਹੋਏ ਹੈ ਔਰ ਅਰਦਾਸ ਕੀਤੀ ਹੈ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਪੂਰੀ ਤਨਦੇਹੀ ਨਾਲ, ਇਮਾਨਦਾਰੀ ਦੇ ਨਾਲ ਨਿਭਾ ਸਕਣ। ਸੋ ਝੀਂਡਾ ਸਾਹਿਬ ਸਿਰ ਵੱਡੀ ਜ਼ਿੰਮੇਵਾਰੀ ਹੈ।
ਵੱਡੀ ਜ਼ਿੰਮੇਵਾਰੀ ਇਸ ਕਰਕੇ ਵੀ ਹੈ ਕਿ ਪਹਿਲੀ ਵਾਰ 24-25 ਸਾਲਾਂ ਬਾਅਦ ਹਰਿਆਣਾ ਦੇ ਸਿੱਖਾਂ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲੀ ਹੈ। ਉਹ ਕਿਹੋ ਜਿਹੀ ਜ਼ਿੰਮੇਵਾਰੀ ਨਿਭਾਉਣਗੇ, ਇਹਦੇ ਤੇ ਬਹੁਤ ਕੁਝ ਨਿਰਭਰ ਹੋਏਗਾ। ਇਹ ਗੱਲ ਇਹ ਵੀ ਕਹੀ ਜਾ ਸਕਦੀ ਹੈ, ਦੇਖੋ, ਜਿਹੜਾ ਸਿੱਖ ਭਾਈਚਾਰੇ ਲਈ ਤਾਂ ਸਾਰੀਆਂ ਕਮੇਟੀਆਂ ਹੀ ਸਤਿਕਾਰਯੋਗ ਹੋਣਗੀਆਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਤਿੰਨ ਤਾਂ ਸਿੱਧੇ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੋ ਗਈਆਂ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਲਈ। ਸੋ ਝੀਂਡਾ ਸਾਹਿਬ ਵੀ ਹਰਿਆਣਾ 'ਚ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਹਰਿਆਣਾ ਦੇ ਸਿੱਖਾਂ ਨੂੰ ਉਮੀਦ ਹੈ, ਤਵੱਕੋ ਹੈ। 40 ਤਾਂ ਉਹਨਾਂ ਚੁਣ ਕੇ ਭੇਜੇ ਹੈ, ਨੌ ਜਿਹੜੀਆਂ ਨੋਮੀਨੇਸ਼ਨਾਂ, 49 ਮੈਂਬਰੀ ਉਹਨਾਂ ਦਾ ਹਾਊਸ ਹੈ। ਆਉਣ ਵਾਲੇ ਦਿਨਾਂ 'ਚ ਉਹ ਵੱਡੇ ਪੱਧਰ ਤੇ ਜਿਹੜੀਆਂ ਤਬਦੀਲੀਆਂ ਉੱਥੋਂ ਦੇ ਪ੍ਰਬੰਧ ਨੂੰ ਲੈ ਕੇ ਵੀ ਕਰਨ ਜਾ ਰਹੇ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਥੇਦਾਰ ਕੌਂਕੇ ਹੋਣਾਂ ਦੀ। ਜਥੇਦਾਰ ਕੌਂਕੇ ਹੋਣਾਂ ਨੂੰ ਕਥਿਤ ਹਿਰਾਸਤ ਵਿੱਚ ਲੈਣ ਤੋਂ ਬਾਅਦ ਉਹਨਾਂ ਦੇ ਲਾਪਤਾ ਹੋਣ ਤੇ ਉਹਨਾਂ ਦੇ ਤਸ਼ੱਦਦ ਉਹਨਾਂ ਦੇ ਉੱਪਰ ਜੋ ਕੀਤਾ ਗਿਆ, ਉਹਦੇ ਖਿਲਾਫ ਹੁਣ ਉਹਨਾਂ ਦਾ ਬੇਟਾ ਉੱਠ ਖਲੋਇਆ ਹੈ ਤੇ ਉਹਨਾਂ ਦੇ ਬੇਟੇ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਦਾ ਵਿਵਹਾਰ ਮੇਰੇ ਪਿਤਾ ਦੇ ਨਾਲ ਹੋਇਆ ਤੇ ਉਸ ਤੋਂ ਬਾਅਦ ਉਹ ਲਾਪਤਾ ਹੋ ਗਏ, ਤਾਂ ਹੁਣ ਅੱਗੇ ਕਾਰਵਾਈ ਹੋਏਗੀ। ਕੀ ਇਹ ਪੂਰਾ ਮਾਮਲਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਥੇਦਾਰ ਗੁਰਦੇਵ ਸਿੰਘ ਕੌਂਕੇ ਬੜੇ ਨੇਕ ਤੇ ਟਕਸਾਲੀ ਅਕਾਲੀ ਆਗੂ ਸੀ। ਜਿਸ ਕਦਰ ਉਹਨਾਂ ਦੀ ਮੌਤ ਹੋਈ, ਉਹਦਾ ਅੱਜ ਤੱਕ ਭੇਤ ਨਹੀਂ ਲੱਗਿਆ। ਉਸ ਪਰਿਵਾਰ ਵੱਲੋਂ ਜੇ ਹੁਣ ਅਦਾਲਤ ਦਾ ਬੂਹਾ ਖੜਕਾਇਆ ਗਿਆ, ਤਾਂ ਉਮੀਦ ਕੀਤੀ ਜਾ ਸਕਦੀ ਹੈ ਕੋਈ ਨਿਆਂ ਤੇ ਇਨਸਾਫ ਸਾਹਮਣੇ ਆਏਗਾ, ਕਿਉਂਕਿ ਗੁਰਦੇਵ ਸਿੰਘ ਕੌਂਕੇ ਮਾਲਵੇ 'ਚ ਤਾਂ ਆਪਣਾ ਇੱਕ ਕੱਦ ਰੁਤਬਾ ਰੱਖਦੇ ਸੀ, ਪਰ ਸਮੁੱਚੀ ਅਕਾਲੀ ਲਹਿਰ 'ਚ ਹੀ ਉਹਨਾਂ ਦਾ ਨਾਂ ਇੱਕ ਸਤਿਕਾਰ ਨਾਲ ਲਿਆ ਜਾਂਦਾ ਸੀ। ਪੁਲਿਸ ਦੀਆਂ ਜ਼ਿਆਦਤੀਆਂ ਦੇ ਖਿਲਾਫ, ਸਰਕਾਰਾਂ ਦੀਆਂ ਜ਼ਿਆਦਤੀਆਂ ਦੇ ਖਿਲਾਫ ਉਹ ਲੜਦੇ ਆਏ ਹੈ। ਕਿਤੇ ਪਰਿਵਾਰ ਨੂੰ ਇਸ ਗੱਲ ਦਾ ਵੀ ਗਿਲਾ ਸ਼ਿਕਵਾ ਰਿਹਾ ਕਿ ਉਸ ਵੇਲੇ ਦੀ ਜਿਹੜੀ ਅਕਾਲੀ ਲੀਡਰਸ਼ਿਪ ਸੀ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਸਾਥੀ, ਉਹਨਾਂ ਵੱਲੋਂ ਜਿਸ ਕਦਰ ਜਿਹੜੀ ਉਸ ਮਾਮਲੇ 'ਚ ਕੌਂਕੇ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਸੀ, ਉਹ ਮਦਦ ਨਹੀਂ ਕੀਤੀ ਗਈ। ਤੇ ਅਜੇ ਤੱਕ ਇਹ ਵੀ ਨਹੀਂ ਸੱਚ ਤੇ ਨਿਆਂ ਜਾਂ ਇਨਸਾਫ ਸਾਹਮਣੇ ਆਇਆ ਕਿ ਆਖਰ ਕੌਂਕੇ ਦੀ ਮੌਤ ਲਈ ਕੌਣ ਜ਼ਿੰਮੇਵਾਰ ਹੈ, ਕਿਉਂ ਉਸ ਦੀ ਮੌਤ ਹੋਈ, ਕੀ ਵਜ੍ਹਾ ਸੀ। ਜੇ ਹੁਣ ਅਦਾਲਤ 'ਚ ਇਹ ਗੱਲ ਗਈ ਹੈ, ਹਾਲਾਂਕਿ ਕਿ ਇਹ ਤਾਂ ਡਿਕੇਡਸ ਪੁਰਾਣਾ ਹੈਗਾ, ਪਰ ਫਿਰ ਵੀ ਜੇ ਅਦਾਲਤ ਦੇ ਵਿੱਚ ਕੋਈ ਸਿੱਟ ਬਣਦੀ ਹੈ, ਕੋਈ ਜਾਂਚ ਦਾ ਮਾਮਲਾ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਸਾਹਮਣੇ ਆਉਂਦਾ, ਤਾਂ ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਹੈ, ਉਹ ਜ਼ਰੂਰ ਇਹ ਜਾਣਨਾ ਚਾਹੇਗਾ ਕਿ ਕੌਂਕੇ ਦੀ ਜਿਹੜਾ ਡੈਥ ਹੈ, ਉਹਦੇ ਲਈ ਜ਼ਿੰਮੇਵਾਰ ਕੌਣ ਹੈ। ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਇੰਤਜ਼ਾਰ ਰਹੇਗਾ ਅਦਾਲਤ ਦੇ ਫੈਸਲੇ ਨੂੰ ਲੈ ਕੇ। ਜੀ।
ਜੀ ਸਿੱਧੂ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਐਸਜੀਪੀਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਘੱਲੂਘਾਰੇ ਦੇ ਸਬੰਧ ਦੇ ਵਿੱਚ ਸਮਾਗਮ ਨੇ ਜਿਹੜੇ ਉਹ ਸ੍ਰੀ ਦਰਬਾਰ ਸਾਹਿਬ ਉਲੀਕੇ ਜਾ ਰਹੇ ਨੇ ਤੇ ਜਿੱਥੇ ਸੰਗਤਾਂ ਨੂੰ ਵੀ ਵੱਡੇ ਪੱਧਰ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਸਾਂਝੀ ਕਰੋ।
ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ Global Punjabtv ਤੇ ਗੱਲ ਕਰਦਿਆਂ ਉਚੇਚੇ ਤੌਰ ਤੇ ਜਾਣਕਾਰੀ ਦਿੱਤੀ ਹੈ ਕਿ 6 ਜੂਨ ਨੂੰ ਜਿਹੜਾ ਹੈਗਾ ਵੱਡਾ ਇੱਕ ਤਰ੍ਹਾਂ ਦਾ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਜਿਸ ਤਰ੍ਹਾਂ ਮਾਨਵਤਾ ਦਾ ਘਾਣ ਕੀਤਾ ਗਿਆ, ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਜਿਹੜਾ ਹੈਗਾ ਖੂਨ ਵਹਿਆ, ਉਹ ਸਾਰੇ ਮਾਮਲਿਆਂ ਨੂੰ ਲੈ ਕੇ ਉਹਦੇ ਦਿਵਸ ਦੇ ਤੌਰ ਤੇ ਜਿਹੜਾ ਉਹਦੀ ਯਾਦ ਦੇ ਤੌਰ ਤੇ ਜਿਹੜਾ ਦਿਨ ਮਨਾਇਆ ਜਾਂਦਾ, ਉਹਦੇ ਲਈ 6 ਜੂਨ ਤੈਅ ਹੋਇਆ। 6 ਜੂਨ ਨੂੰ ਵੱਡੀ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਿਆਰੀ ਕਰ ਰਹੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਸ਼ਿਸ਼ ਹੋਏਗੀ ਕਿ ਵੱਖ-ਵੱਖ ਜਿਹੜੀਆਂ ਪੰਥਕ ਜਥੇਬੰਦੀਆਂ ਉਹਨਾਂ ਦੀ ਸ਼ਮੂਲੀਅਤ ਕਰਵਾਈ ਜਾਵੇ ਔਰ ਸੁਨੇਹਾ ਦਿੱਤਾ ਜਾਵੇ ਕਿ ਕਿਸ ਕਦਰ ਜਿਹੜਾ ਮਾਨਵਤਾ ਦਾ ਘਾਣ ਹੋਇਆ, ਰਹਿੰਦੀ ਦੁਨੀਆ ਤੱਕ ਇਸ ਮਾਨਵਤਾ ਦੇ ਘਾਣ ਨੂੰ, ਇਸ ਘੱਲੂਘਾਰੇ ਨੂੰ, ਜੋ ਖੂਨ ਵਹਿਆ, ਜੋ ਬੇਇਨਸਾਫੀ ਹੋਈ ਹੈ, ਜਿਸ ਤਰੀਕੇ ਨਾਲ ਮਾਨਵਤਾ ਦਾ ਸੁਨੇਹਾ ਜਿੱਥੋਂ ਜਾਂਦਾ, ਪਵਿੱਤਰਤਾ ਦਾ ਦਿਹਾੜਾ ਜਿੱਥੇ ਮਨਾਇਆ ਜਾ ਰਿਹਾ ਸੀ, ਉੱਥੇ ਜਿਸ ਕਦਰ ਫੌਜਾਂ ਚੜ੍ਹ ਕੇ ਆਈਆਂ, ਟੈਂਕ ਚੜ੍ਹ ਕੇ ਆਏ, ਉਹ ਸਾਰੇ ਹੀ ਯਾਦ ਦੇ ਤੌਰ ਤੇ ਉਸ ਦਿਨ ਨੂੰ ਮਨਾਇਆ ਜਾਏਗਾ। ਉਹਦੇ ਲਈ ਐਸਜੀਪੀਸੀ ਪੂਰੀਆਂ ਤਿਆਰੀਆਂ ਮੀਟਿੰਗਾਂ 'ਚ ਲੱਗੀ ਹੋਈ ਹੈ। ਅੱਜ ਵੀ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਹੈ ਪ੍ਰਬੰਧਕਾਂ ਵੱਲੋਂ ਕਿ ਕਿਸ ਕਦਰ ਉਹਨਾਂ ਨੂੰ ਆਰਗੇਨਾਈਜ਼ ਕਰਨਾ ਹੈ। ਸੋ 6 ਜੂਨ ਵੱਡੇ ਜਿਹੜਾ ਹੈਗਾ ਇੱਕ ਯਾਦਗਾਰੀ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੱਖ-ਵੱਖ ਜਿਹੜੀਆਂ ਪੰਥਕ ਜਥੇਬੰਦੀਆਂ ਵੱਲੋਂ ਸਮੂਹਕ ਤੌਰ ਤੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਰੋਨਾ ਨੇ ਇੱਕ ਵਾਰ ਫਿਰ ਤੋਂ ਦਸਤਕ ਦੇ ਦਿੱਤੀ ਹੈ। ਚੰਡੀਗੜ੍ਹ ਦੇ ਵਿੱਚ ਅੱਜ ਇੱਕ ਮੌਤ ਹੋ ਚੁੱਕੀ ਹੈ। ਪੰਜਾਬ ਦਾ ਇੱਕ ਵਿਅਕਤੀ ਜਿਸ ਨੂੰ ਸਾਹ ਲੈਣ ਵਿੱਚ ਮੁਸ਼ਕਲ ਆਈ ਸੀ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਰੋਨਾ ਦੇ ਕਰਕੇ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਉਧਰ ਹਰਿਆਣਾ ਦੇ ਵਿੱਚ ਹੁਣ ਤੱਕ 16 ਮਾਮਲੇ ਸਾਹਮਣੇ ਆਏ ਨੇ। ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੱਲ ਸੂਬੇ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿਲ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ, ਕਿਉਂਕਿ ਸਰਹੱਦੀ ਸੂਬਾ ਹੈ। ਸੋ ਇਸ ਵਾਰ ਮੌਕ ਡਰਿਲ ਕਿਉਂ ਕੀਤੀ ਜਾ ਰਹੀ ਹੈ, ਕਿਸ ਪਰਪਸ ਨਾਲ ਜਾਂ ਫਿਰ ਸੇਫਟੀ ਦੇ ਪੱਖੋਂ, ਇਸ ਬਾਰੇ ਜਾਣਕਾਰੀ ਨਹੀਂ ਹੈ, ਪਰ ਕੱਲ ਮੌਕ ਡਰਿਲ ਹੋਵੇਗੀ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।